18 8 24 ਨੂੰ ਜੀ ਥਾਣਾ ਰਮਦਾਸ ਤੋਂ ਸਾਡੇ ਐਡੀਸ਼ਨਲ ਐਸ ਐਚਓ ਗੁਰ ਇਕਬਾਲ ਸਿੰਘ ਨੇ ਇਹਨਾਂ ਪਾਸ ਰੇਸ਼ਮ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਅਵਾਨ ਥਾਣਾ ਰਮਦਾਸ ਨੇ ਸਟੇਟਮੈਂਟ ਦਿੱਤੀ ਕਿ ਉਹ ਉਸ ਦਾ ਬੇਟਾ ਜਿਹੜਾ ਉਹ ਇਟਲੀ ਦੇ ਵਿੱਚ ਰਹਿੰਦਾ ਤੇ ਉਹਦੀ ਨੌ ਤੇ ਰੇਸ਼ਮ ਸਿੰਘ ਖੁਦ ਜਿਹੜਾ ਆਪਣੇ ਘਰ ਰਹਿੰਦੇ ਨੇ ਇਥੇ ਪਿੰਡ ਅਵਾਨ ਤੇ 17 18 ਦੀ ਦਰਮਿਆਨੀ ਰਾਤ ਨੂੰ ਰਿਸ਼ਮ ਸਿੰਘ ਨੇ 2:30 ਵਜੇ ਕਰੀਬ ਉੱਠ ਕੇ ਵੇਖਿਆ ਵੀ ਉਹਦੇ ਘਰ ਦੇ ਦਰਵਾਜ਼ੇ ਜਿਹੜੇ ਖੁੱਲੇ ਸੀਗੇ ਸਮਾਨ ਅਲਮਾਰੀਆਂ ਮੇਨ ਖੁੱਲੀਆਂ ਸੀਗੀਆਂ ਤੇ ਸਮਾਨ ਖਿੰਡ ਰਿਆ ਸੀਗਾ ਤੇ ਉਹਦੀ ਕਾਰ ਨਾ ਮੌਜੂਦ ਨਹੀਂ ਸੀ ਤੇ ਨਾਲ ਹੀ ਉਹਦੀ ਜਿਹੜੀ ਸਵਿਫਟ ਕਾਰ ਸੀ ਘਰੋਂ ਗਾਇਬ ਸੀਗੀ ਜਦੋਂ ਨੇ ਆਦੇਵਾਲਾ ਚੈੱਕ ਕੀਤਾ ਉਹਨੂੰ ਕਲੀਅਰ ਹੋਇਆ ਕਿਉਂਕਿ ਉਹ ਪਿਛਲੇ ਦਿਨਾਂ ਚ ਕੋਈ ਸ਼ੱਕ ਸੀਗਾ ਉਹਨੂੰ ਕਲੀਅਰ ਹੋਇਆ ਵੀ ਉਹਦੀ ਨੌ ਕਿਸੇ ਅਣਪਛਾਤੇ ਬੰਦੇ ਨਾਲ ਘਰ ਦਾ ਮੇਨ ਕੀਮਤੀ ਸਮਾਨ ਜਿਹਦੇ ਵਿੱਚ ਕਰੀਬ 15 ਟੋਲੇ ਸੋਨਾ ਉਹਨਾਂ ਦੇ ਪਾਸਪੋਰਟ ਉਹਨਾਂ ਦੀ ਸਵਿਫਟ ਕਾਰ ਜਿਹੜੀ ਲੈ ਕੇ ਤੇ ਉਹ ਗਾਇਬ ਹੋ ਗਈ ਸੀ ਜਿਸ ਤੇ ਅਸੀਂ ਥਾਣਾ ਰਮਦਾਸ ਦੇ ਵਿੱਚ ਮੋਖ ਅਫਸਰ ਥਾਣਾ ਹਵਤਾਰ ਸਿੰਘ ਸਬ ਇੰਸਪੈਕਟਰ ਸਾਹਿਬ ਵੱਲੋਂ ਮਕਦਮਾ ਨੰਬਰ 83 ਤੇ ਮਿਤੀ 18 8 24 ਅੰਡਰ ਸੈਕਸ਼ਨ 305 ਬੀ 35 ਬੀ ਐਨ ਐਸ ਥਾਣਾ ਰਮਦਾਸ ਦਰਜ ਜੇਸ਼ੂ ਕੀਤਾ ਇਹਦੀ ਤਫਤੀਸ਼ ਜਿਹੜੀ ਆ ਟੈਕਨੀਕਲ ਤਰੀਕੇ ਨਾਲ ਕੀਤੀ ਤੇ ਵਧੀਆ ਤਫ਼ਤੀਸ਼ ਕਰਦਿਆਂ ਹੋਇਆਂ ਮੁਖ ਅਫਸਰ ਥਾਣਾ ਰਮਦਾਸ ਦੀ ਟੀਮ ਵੱਲੋਂ ਜਿਹੜਾ ਇਹ ਉਸ ਦੀ ਜਿਹੜੀ ਆ ਰਿਸ਼ਮ ਸਿੰਘ ਦੀ ਨੌ ਪਰਨੀਤ ਕੌਰ ਤੇ ਉਸ ਦੇ ਨਾਲ ਸੁਖਪ੍ਰੀਤ ਸਿੰਘ ਏਲੀਅਸ ਸੁਖੀ ਸਨ ਬਲਕਾਰ ਸਿੰਘ ਵਾਸੀ ਗੱਗੋਮਾਲ ਜਿਹੜੇ ਕਿ ਇਹਨਾਂ ਦੇ ਦੋਵਾਂ ਦੇ ਆਪਸ ਵਿੱਚ ਸਬੰਧ ਸੀਗੇ ਇਹਨਾਂ ਦੋਵਾਂ ਨੂੰ ਰਮਦਾਸ ਲਾਗੋ ਅਵਾਨਪਿੰਡ ਦੇ ਬਾਹਰੋਂ ਇਹਨਾਂ ਨੂੰ ਅਰੈਸਟ ਕੀਤਾ ਔਰ ਅਰੈਸਟ ਕਰਕੇ ਇਹਨਾਂ ਵੱਲੋਂ ਜਿਹੜਾ ਘਰੋਂ ਚੋਰੀ ਕੀਤਾ ਸਮਾਨ ਸੀਗਾ 15 ਤੋਲੇ ਸੋਨਾ ਤੇ ਨਾਲ ਇਦਾਂ ਦੇ ਜਿਹੜੇ ਪਤੀ ਪਤਨੀ ਦੇ ਪਾਸਪੋਰਟ ਤੇ ਹੋਰ ਕੁਝ ਕੀਮਤੀ ਸਮਾਨ ਤੇ ਨਾਲ 4-5 ਇਹਨਾਂ ਦੇ ATM ਸੀਗੇ ਉਹ ਸਾਰਾ ਕੁਝ ਬਰਾਮਦ ਕਰ ਲਿਆ ਜੀ ਸਰ ਸਾਹਿਬ ਪਾਸਪੋਰਟ ਖੜਨ ਦੀ ਕੀ ਮਰਚ ਹੈ ਪਾਸਪੋਰਟ ਕਈ ਵਾਰੀ ਅਸਲ ਦੇ ਵਿੱਚ ਇੱਕ ਕਾਰਨ ਸੀਗਾ ਵੀ ਇਹਨਾਂ ਦੇ ਜਿਹੜੀ ਨੌ ਸੌਰੇ ਦਾ ਆਪਸ ਵਿੱਚ ਸਬੰਧ ਜਿਹੜੇ ਪਰਿਵਾਰਕ ਤੌਰ ਤੇ ਠੀਕ ਨਹੀਂ ਸੀਗੇ ਤੇ ਪਾਸਪੋਰਟ ਉਹਨਾਂ ਨੂੰ ਖਰਾਬ ਕਰਨ ਵਾਸਤੇ ਵੀ ਗਾਂ ਨਾ ਬਣਨਗੇ ਜਲਦੀ ਤੇ ਨਾ ਹੀ ਉਹ ਬਾਹਰ ਕਿਤੇ ਜਾ ਸਕਣਗੇ ਇਸ ਕਰਕੇ ਉਹ ਲੈ ਗਏ ਅਸਲ ਅਸਲ ਦੇ ਵਿੱਚ ਕਿਉਂਕਿ ਇਹਦਾ ਵਿਆਹ ਅਲਰੇਡੀ ਪਹਿਲਾਂ ਹੋਇਆ ਸੀਗਾ ਪ੍ਰਨੀਤ ਕੌਰ ਦਾ ਤੇ ਜਿਹੜਾ ਸੁਖਪ੍ਰੀਤ ਸੁਖੀ ਆ ਇਹਨਾਂ ਦੀ ਇਹਨਾਂ ਦੀ ਆਪਸ ਵਿੱਚ ਇਹ ਨੀਤ ਸੀਗੀ ਕਿ ਇਹ ਦੋਵੇਂ ਲਿਵਨ ਰਿਲੇਸ਼ਨ ਦੇ ਵਿੱਚ ਰਹਿਣਗੇ ਤੇ ਜਿਹੜਾ ਜਿਹੜੀ ਆ ਪ੍ਰਨੀਤ ਕੌਰ ਇਹਦੇ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਕਰਨੀ ਸੀ ਕਿ ਜਾਂ ਹਾਈ ਕੋਰਟ ਤੋਂ ਇਹ ਮਦਦ ਲੈਣੀ ਸੀ ਵੀ ਮੇਰਾ ਸਹੁਰਾ ਪਰਿਵਾਰ ਮੈਨੂੰ ਤੰਗ ਕਰਦਾ ਵਾ ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਵਾ ਤੇ ਮੈਂ ਇਹ ਮੈਨੂੰ ਹਰ ਤਰੀਕੇ ਨਾਲ ਮੈਨੂੰ ਜਿਹੜੀਆਂ ਮੇਰੀਆਂ ਬੁਨਿਆਦੀ ਲੋੜਾਂ ਪੂਰੀਆਂ ਕਰਦਾ ਸੁਖੀ ਤੇ ਜਦੋਂ ਇਹ ਅਦਾਲਤ ਵੱਲੋਂ ਆਰਡਰ ਹੋ ਜਾਂਦੇ ਤੇ ਫਿਰ ਇਹ ਜਿਹੜਾ ਇਹਨਾਂ ਦਾ ਸਮਾਨ ਸੀਗਾ ਜਿਹੜਾ ਇਹ ਹੀ ਇਹਨਾਂ ਦਾ ਸੋਨਾ ਤੇ ਇਹ ਸਾਰਾ ਸਮਾਨ ਇਹਨਾਂ ਨੇ ਆਪ ਲੈ ਕੇ ਤੇ ਫਿਰ ਆਪਣੀ ਅਗਲੀ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੇ ਸੀ ਇਹ ਪਤਾ ਲੱਗਾ ਕਿੰਨੇ ਕੁ ਦਿਜੇ ਭੱਜੇ ਕਿਸ ਤਰ੍ਹਾਂ ਭੱਜੇ ਕੋਈ ਪਰਿਵਾਰ ਨੂੰ ਸੰਗਠਨ ਵੇਜਾਂ ਰਿਹਾ ਤੁਸਨਾਈ ਹਾਂਜੀ ਹਾਂਜੀ ਇਹਦੇ ਵਿੱਚ ਇਹ ਕਲੀਅਰ ਹੋਇਆ ਜੀ 17 18 ਦੀ ਰਾਤ ਨੂੰ ਇਹਨੇ ਉਹਨਾਂ ਨੂੰ ਕੋਈ ਸਬਜੀ ਚ ਪਾ ਕੇ ਦਿੱਤਾ ਜੀ ਜਿਹਦੇ ਨਾਲ ਉਹਨਾਂ ਨੂੰ ਨੀਂਬੇ ਹੋਸ਼ ਹੋ ਗਏ ਤੇ ਉਹ ਕਰੀਬ ਕਾਫੀ ਦਿਨ ਬੇਹੋਸ਼ ਰਹਿਣ ਤੋਂ ਬਾਅਦ ਉਹਨੇ ਚਿਰ ਨੂੰ ਇਹ ਆਪਣਾ ਸਾਰਾ ਸਮਾਨ ਲੈ ਕੇ ਨਿਕਲ ਗਏ ਨੇ ਤੇ ਜਦੋਂ ਉਹਨਾਂ ਨੇ ਇਹ ਸਾਰਾ ਕੁਝ ਉਹਨਾਂ ਨੂੰ ਪਤਾ ਲੱਗਾ ਤੇ ਜਦੋਂ ਪੁਲਿਸ ਨੂੰ ਉਤਲਾਹ ਦਿੱਤੀ ਅਸੀਂ ਤੁਰੰਤ ਐਫ ਆਰ ਦਰਜ ਕਰਕੇ ਤੇ ਆਪਣੇ ਤਰੀਕੇ ਨਾਲ ਇਹਨਾਂ ਨੂੰ ਕਿੰਨੇ ਕੁ ਸਮੇਂ ਤੋਂ ਰਿਲੇਸ਼ਨਸ਼ ਇਹ ਤਫਤੀਸ਼ਦਾਰਾਂ ਨੇ ਸਾਹਮਣੇ ਆਇਆ ਜੀ ਪਿਛਲੇ ਡੇਢ 2 ਸਾਲ ਤੋਂ ਇਹਨਾਂ ਦੇ ਆਪਸੀ ਸਬੰਧ ਸੀ ਕਿਸ ਤਰੀਕੇ ਨਾਲ ਰਿਲੇਸ਼ਨ ਬੜੇ ਸੀਕੜੇ ਸਾਹਮਣੇ ਆਇਆ ਵੇਖੋ ਆਪਣਾ ਆਮ ਆਪਾਂ ਨੂੰ ਪਤਾ ਜੀ ਅੱਜਕੱਲ ਪਰਿਵਾਰ ਜਿਹੜੇ ਬਾਹਰ ਚੱਲ ਗਿਆ ਬੰਦਾ ਜਿਹੜਾ ਮੰਨ ਲਓ ਮੁੰਡਾ ਉੱਥੇ ਆਪਣੀ ਰੋਜੀ ਰੋਟੀ ਲਈ ਆ ਇੱਥੇ ਮਗਰ ਇਹਨੂੰ ਸਹੂਲਤਾਂ ਸਾਰੀਆਂ ਸੀਗੀਆਂ ਪੈਸਾ ਖੁੱਲਾ ਸੀਗਾ ਜੀ ਤੇ ਜਦੋਂ ਆਉਂਦੇ ਜਾਂਦੇ ਇਹਨਾਂ ਦੇ ਆਪਸੀ ਸਬੰਧ ਬਣੇ ਨੇ ਬੱਚਾ ਵੀ ਹੈਗਾ ਜੀ ਇਹਦਾ ਨਹੀਂ ਜੀ ਬੱਚਾ ਕੋਈ ਨਹੀਂ ਜੀ ਕੋਈ ਅਦਾਲਤ 'ਚ ਪੇਸ਼ ਕਰਤਾ ਹੈ ਹਾਂ ਜੀ ਅਦਾਲਤ 'ਚ ਪੇਸ਼ ਕਰਕੇ ਜੀ ਬਕਾਇਦਾ 2 ਦਿਨ ਦਾ ਰਿਮਾਂਡ ਲਿਆ ਗਿਆ ਸੀਗਾ ਰਿਮਾਂਡ ਤੋਂ ਬਾਅਦ ਇਹਨਾਂ ਨੇ ਜਿੰਨੀ ਚੋਰੀ ਕੀਤੀ 100% ਰਿਕਵਰੀ ਕੀਤੀ ਹੈ ਜਿਹੜਾ ਗਹਿਣਾ ਆ ਇਹ 8 ਲੱਖ ਤੇ 63000 ਰੁਪਏ ਦਾ ਗਹਿਣਾ ਬਣਦਾ ਜੀ ਜਿਹੜਾ ਇਹਨਾਂ ਦਾ ਇਹਨਾਂ ਨੇ ਚੋਰੀ ਕੀਤਾ ਸੀ ਕਿੱਥੋਂ ਰਿਕਵਰੀ ਹੋਈ ਇਹ ਇਹਨਾਂ ਨੇ ਉੱਥੇ ਹੀ ਪਿੰਡ ਦੇ ਬਾਹਰ ਜਦੋਂ ਉੱਥੋਂ ਨਿਕਲੇ ਨੇ ਜੀ ਚੋਰੀ ਕਰਕੇ ਤੇ ਇਹ ਸਾਰਾ ਸਮਾਨ ਇਹਨਾਂ ਨੇ ਬਾਹਰ ਲੁਕਾਤਾ ਸੀਗਾ ਜੀ ਜਿਹੜਾ ਹੁਣ ਇਹਨਾਂ ਨੇ ਆਪਣੀ ਨਿਸ਼ਾਨਦੇਹੀ ਕਰਕੇ ਤੇ ਸਾਨੂੰ ਬਰਾਮਦ ਕਰਾਇਆ